ਸਬਸਕ੍ਰਾਈਬ ਕਰੋ living punjab news channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਤੁਸੀਂ ਥੱਲੇ ਬੈਠੇ ਤੇ ਜ਼ਮੀਨ ਤੇ, ਕੀ ਆ, ਟਾਟ ਨਹੀਂ ਤੁਹਾਡੇ ਕੋਲ? ਟਾਟ ਨਹੀਂ?
ਟਾਟ ਨਹੀਂ।
ਨਹੀਂ, ਕਿਉਂ, ਕੀ ਗੱਲ? ਇਹ ਤੁਸੀਂ ਨੀਚੇ ਘਾਹ 'ਚ ਬੈਠੇ ਤੇ ਮੈਂ ਦੇਖਿਆ।
ਹਾਂਜੀ।
ਕੀ ਗੱਲ, ਟਾਟ ਨਹੀਂ ਹੈਗੇ ਬੇਟੇ?
ਨਹੀਂ।
ਡੇਲੀ ਤੁਸੀਂ ਟਾਟ ਤੋਂ ਬਿਨਾਂ ਬਹਿੰਦੇ ਥੱਲੇ?
ਹਾਂਜੀ।
dinanagar ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ 'ਚ ਲੜਕੀਆਂ ਨੂੰ ਅੱਤ ਦੀ ਠੰਡ 'ਚ ਬਿਠਾਇਆ ਜਾ ਰਿਹਾ ਹੈ ਭੁੰਜੇ। ਵੱਡੀ ਵੱਡੀ ਉੱਗੀ ਜੜੀ ਬੂਟੀ 'ਚ ਬਿਨਾਂ ਟਾਟਾਂ ਦੇ ਬਿਠਾਇਆ ਜਾਂਦਾ ਹੈ ਲੜਕੀਆਂ ਨੂੰ। ਅੱਤ ਦੀ ਠੰਡ 'ਚ ਰੋਜ਼ਾਨਾ ਜ਼ਮੀਨ ਤੇ ਬੈਠ ਕੇ ਪੜ੍ਹ ਰਹੀਆਂ ਬੱਚਿਆਂ ਤੇ ਨਹੀਂ ਪੈਂਦੀ ਸਕੂਲ ਪ੍ਰਬੰਧਕਾਂ ਦੀ ਨਜ਼ਰ। ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲ ਦੇ ਪੱਧਰਾਂ ਨੂੰ ਉੱਚਾ ਚੁੱਕਣ ਲਈ ਠੋਸ ਉਪਰਾਲੇ ਕੀਤੇ ਜਾ ਰਹੇ ਹਨ, ਪਰ ਜੇਕਰ ਗੱਲ ਕਰੀਏ dinanagar ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੀ ਤਾਂ ਇੱਥੋਂ ਦੇ ਹਾਲਾਤ ਕੁਝ ਹੋਰ ਹੀ ਬਿਆਨ ਕਰ ਰਹੇ ਹਨ। ਜਦੋਂ ਹੀ ਸਾਡੀ ਟੀਮ ਨੇ dinanagar ਦੇ ਸਰਕਾਰੀ ਸਕੂਲ ਲੜਕੀਆਂ ਦਾ ਦੌਰਾ ਕੀਤਾ ਤਾਂ ਵੇਖਣ ਵਿੱਚ ਆਇਆ ਕਿ ਭਾਰੀ ਠੰਡ ਦੇ ਬਾਵਜੂਦ ਵੀ ਇਸ ਸਕੂਲ ਦੀਆਂ ਵਿਦਿਆਰਥਣਾਂ ਸਕੂਲ 'ਚ ਉੱਗੀ ਵੱਡੀ ਵੱਡੀ ਜੜੀ ਬੂਟੀ 'ਚ ਬਿਨਾਂ ਟਾਟਾਂ ਤੋਂ ਜ਼ਮੀਨ ਤੇ ਬੈਠ ਕੇ ਪੜ੍ਹ ਰਹੀਆਂ ਸਨ, ਜੋ ਕਿ ਕਿਸੇ ਵੀ ਖਤਰੇ ਤੋਂ ਖਾਲੀ ਨਹੀਂ ਸੀ। ਪਰ ਬੜੀ ਹੀ ਹੈਰਾਨਗੀ ਵਾਲੀ ਗੱਲ ਹੈ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਸਕੂਲ ਦੀ ਪ੍ਰਿੰਸੀਪਲ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਰਹੇ ਸਨ। ਜਦੋਂ ਮੀਡੀਆ ਵੱਲੋਂ ਇਸ ਸੰਬੰਧੀ ਜ਼ਮੀਨ ਤੇ ਬੈਠ ਕੇ ਪੜ੍ਹ ਰਹੀਆਂ ਸਕੂਲ ਦੀਆਂ ਵਿਦਿਆਰਥਣਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਅਸੀਂ ਰੋਜ਼ਾਨਾ ਹੀ ਜ਼ਮੀਨ ਤੇ ਬੈਠ ਕੇ ਪੜ੍ਹਦੀਆਂ ਹਾਂ ਅਤੇ ਸਾਡੇ ਕੋਲ ਕੋਈ ਵੀ ਟਾਟ ਵਗੈਰਾ ਨਹੀਂ ਹੁੰਦੇ। ਉਹਨਾਂ ਕਿਹਾ ਕਿ ਸਕੂਲ 'ਚ ਡੈਸਕ ਤਾਂ ਹੈਗੇ ਨੇ, ਪਰ ਉਹ ਅੰਦਰ ਹੁੰਦੇ ਹਨ। ਜਦੋਂ ਵੀ ਕਲਾਸਾਂ ਬਾਹਰ ਲੱਗਦੀਆਂ ਹਨ ਤਾਂ ਸਾਨੂੰ ਜ਼ਮੀਨ ਤੇ ਹੀ ਬਿਠਾਇਆ ਜਾਂਦਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਸਾਨੂੰ ਟਾਟ ਮੁਹੱਈਆ ਕਰਵਾਏ ਜਾਣ ਤਾਂ ਜੋ ਅਸੀਂ ਅੱਤ ਦੀ ਪੈ ਰਹੀ ਠੰਡ ਤੋਂ ਬਚ ਸਕੀਏ।
ਤੁਸੀਂ ਥੱਲੇ ਬੈਠੇ ਤੇ ਜ਼ਮੀਨ ਤੇ, ਕੀ ਆ, ਟਾਟ ਨਹੀਂ ਤੁਹਾਡੇ ਕੋਲ? ਟਾਟ ਨਹੀਂ?
ਟਾਟ ਨਹੀਂ।
ਨਹੀਂ, ਕਿਉਂ, ਕੀ ਗੱਲ? ਇਹ ਤੁਸੀਂ ਨੀਚੇ ਘਾਹ 'ਚ ਬੈਠੇ ਤੇ ਮੈਂ ਦੇਖਿਆ।
ਹਾਂਜੀ।
ਕੀ ਗੱਲ, ਟਾਟ ਨਹੀਂ ਹੈਗੇ ਬੇਟੇ?
ਨਹੀਂ।
ਡੇਲੀ ਤੁਸੀਂ ਟਾਟ ਤੋਂ ਬਿਨਾਂ ਬਹਿੰਦੇ ਥੱਲੇ?
ਹਾਂਜੀ।
ਕੀ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ, ਟਾਟ ਤੁਹਾਨੂੰ ਮਿਲਣੇ ਚਾਹੀਦੇ ਆ?
ਹਾਂਜੀ, ਮਿਲਣੇ ਚਾਹੀਦੇ ਆ।
ਕਿਹੜੇ ਸਕੂਲ ਦੇ ਵਿਦਿਆਰਥੀ ਹੋ ਤੁਸੀਂ?
girls school. Girls school ਦੇ।
ਹਾਂ, ਤੇ ਪੁੱਤ ਥੱਲੇ ਬੈਠੇ ਹੋ ਤੁਸੀਂ ਹੈਂ ਜ਼ਮੀਨ ਤੇ, ਡੈਸਕ ਹੋਣੇ ਚਾਹੀਦੇ ਤੁਹਾਡੇ ਕੋਲ।
ਹਾਂਜੀ।
ਹੂੰ।
ਡੈਕਸ ਹੈ ਪਰ ਡੈਕਸ ਹੈ।
ਤੇ ਥੱਲੇ ਹੁਣ ਤੁਸੀਂ ਹਲੇ ਘਾਹ 'ਚ ਹੀ ਬੈਠੇ ਹੋ ਥੱਲੇ ਨੀਚੇ। ਠੀਕ ਹੈ ਬੇਟਾ। ਕਿਹੜਾ ਸਕੂਲ ਹੈ ਤੁਹਾਡਾ?
Girls school.
ਕਿਹੜਾ girl?
Secondary school.
Dinanagar?
ਹਾਂਜੀ।
ਓਕੇ।
ਉਧਰ ਦੂਜੇ ਪਾਸੇ ਜਦੋਂ ਸਕੂਲ ਦੀ ਪ੍ਰਿੰਸੀਪਲ ਰਾਜਵਿੰਦਰ ਕੌਰ ਕੋਲੋਂ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਜਿੰਨੀ ਸਫਾਈ ਸਾਡੇ ਸਕੂਲ 'ਚ ਹੈ, ਓਨੀ ਕਿਸੇ ਵੀ ਸਕੂਲ 'ਚ ਨਹੀਂ ਹੋਣੀ। ਪਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਤੇ ਲੜਕੀਆਂ ਨੂੰ ਪੜ੍ਹਾਇਆ ਜਾ ਰਿਹਾ ਹੈ, ਉਸ ਜਗ੍ਹਾ ਤੇ ਗੋਡੇ-ਗੋਡੇ ਘਾਹ ਫੂਸ ਉੱਗਿਆ ਹੋਇਆ ਹੈ ਅਤੇ ਲੜਕੀਆਂ ਭਾਰੀ ਠੰਡ ਦੇ ਬਾਵਜੂਦ ਜ਼ਮੀਨ ਤੇ ਬੈਠ ਕੇ ਪੜ੍ਹ ਰਹੀਆਂ ਹਨ। ਪਰ ਸਕੂਲ ਦੀ ਪ੍ਰਿੰਸੀਪਲ ਅਨੁਸਾਰ ਸਿਰਫ ਮਾੜਾ ਮੋਟਾ ਘਾਹ ਹੀ ਹੈ। ਪ੍ਰਿੰਸੀਪਲ ਰਾਜਵਿੰਦਰ ਕੌਰ ਨੇ ਕਿਹਾ ਕਿ ਸਾਡੇ ਸਕੂਲ ਵਿੱਚ ਬਹੁਤ ਜ਼ਿਆਦਾ ਡੈਸਕ ਹਨ ਅਤੇ ਕਈ ਵਾਰ ਬਾਕੀ ਲੋਕ ਸਾਡੇ ਕੋਲੋਂ ਡੈਸਕ ਉਧਾਰ ਮੰਗ ਕੇ ਵੀ ਲੈ ਜਾਂਦੇ ਹਨ।
ਐਕਚੁਅਲੀ ਸਾਡੇ ਸਕੂਲਾਂ ਦੇ ਵਿੱਚ ਹੈਗੇ ਆ ਡੈਸਕ, ਟਾਟ ਦੀ
ਹਾਂ,
ਟਾਟ ਦੀ ਸਾਨੂੰ ਲੋੜ ਨਹੀਂ ਨਾ।
ਆਪਾਂ ਡਿਮਾਂਡ ਕਰ ਹੀ ਨਹੀਂ ਸਕਦੇ।
ਤੇ ਫਿਰ ਨੀਚੇ ਬੱਚੇ ਬੈਠੇ ਦੇ ਨਾ।
ਨੀਚੇ ਫਿਰ ਜਦੋਂ ਕਲਾਸਾਂ ਕੰਬਾਈਨ ਹੁੰਦੀਆਂ, ਮੰਨ ਲਓ ਤਿੰਨ ਸੈਕਸ਼ਨ ਆ, ਇੱਕ ਕਲਾਸ 46 ਡੈਸਕ ਵਾ ਤੇ ਉੱਥੇ 150 200 ਬੱਚੇ ਦੀ ਕਲਾਸ ਲੈਣੀ ਤੇ ਕੰਬਾਈਨ ਕਰਨੀ ਪੈਂਦੀ।
ਹੂੰ ਹੂੰ ਪਰ ਥੋੜੀ ਸਫਾਈ ਸਫੂਈ ਤੇ ਫਿਰ ਵੀ ਮੈਡਮ ਬੜਾ ਘਾਹ ਵਾ ਜਿੱਥੇ ਬੱਚੇ ਬੈਠੇ,
ਸਫਾਈ, ਇੰਨੀ ਸਫਾਈ ਆ ਗਰਾਊਂਡ 'ਚ, ਤੁਸੀਂ ਦੇਖ ਕੇ ਆਓ, ਇਹਨਾਂ ਨਾਲੋਂ ਵੱਧ।
ਜਿੱਥੇ ਬੱਚੇ ਬੈਠੇ ਦੇ ਆ ਉੱਥੇ ਮੈਂ ਬਹੁਤ ਜ਼ਿਆਦਾ ਘਾਹ ਆ।
ਉੱਥੇ ਭਲਾ ਕਿਉਂ ਆ?
ਹੂੰ
ਉੱਥੇ ਬਿਲਡਿੰਗ ਬਣਨੀ ਆ ਉੱਥੇ ਤੇ ਉਹ ਦਰਖਤਾਂ ਦੀ ਕਟਵਾਈ ਕਰਵਾਈ ਆ।
ਦਰਖਤ ਵਢਾਏ ਨਾ ਕੱਲ੍ਹ।
ਅੱਛਾ,
ਤੁਹਾਨੂੰ ਪਤਾ ਉਹ ਸਫੈਦਿਆਂ ਦੀ ਕਟਵਾਈ ਕਰਵਾਈ ਆ ਡਿਪਾਰਟਮੈਂਟ ਦੀ ਪਰਮਿਸ਼ਨ ਦੇ ਨਾਲ, ਤੇ ਉਹਦੀ ਕਟਿੰਗਸ ਪਈ ਦੀਆਂ ਉੱਥੇ। ਤੇ ਅੱਜ ਮੇਰੀ ਗੱਲ ਸੁਣੋ ਸਰ, ਉੱਥੇ ਨੀਹਾਂ ਪੁੱਟਣੀਆਂ ਨੇ ਅੱਜ ਉੱਥੇ ਸਫੈਦਿਆਂ ਦਾ ਸਿਰਫ।
ਪਰ ਚਲੋ ਉੱਥੋਂ ਫਿਰ ਜਿੱਥੇ ਬੱਚੇ ਬਿਠਾਏ ਦੇ ਆ ਉੱਥੇ ਕਮ ਸੇ ਕਮ ਉਹ ਤਾਂ ਨਹੀਂ ਆ ਪੁੱਟਣਾ ਬੱਚੇ। ਫਿਰ ਇਹ ਦੇਖੋ ਨਾ ਗਰਾਊਂਡ ਕਿੰਨੀ ਪੱਧਰੀ ਆ, ਇੱਧਰ ਇੱਧਰ ਬਿਠਾ ਸਕਦੇ ਬੱਚੇ,
ਤੇ ਇੱਧਰ ਵੀ ਪੱਧਰੀ ਆ, ਇੱਧਰ ਕੰਪੀਟੀਸ਼ਨ ਚੱਲਦਾ ਪਿਆ। ਆਓ ਮੈਂ ਦੱਸਾਂ, ਮੇਰੀ ਗੱਲ ਸੁਣੋ, ਕੰਪੀਟੀਸ਼ਨ ਚੱਲਦਾ ਪਿਆ ਅੱਜ।
ਪਰ ਇੱਧਰ ਬੱਚੇ ਬਿਠਾ ਦੇਣੇ ਚਾਹੀਦੇ ਆ ਉੱਧਰ। ਤੁਸੀਂ ਮੈਮ ਦੇਖੋ ਜਾ ਕੇ ਬੱਚੇ ਬੈਠੇ ਦੇ ਕਿੱਥੇ ਆ, ਇਹ ਦੇਖੋ ਤੁਸੀਂ।
ਹੈ ਤੇ ਘਾਹ ਹੀ ਆ, ਸਾਫ ਸੁਥਰੀ ਜਗ੍ਹਾ ਹੈਗੀ ਆ।
ਨਹੀਂ ਨਾ ਘਾਹ ਬਹੁਤ ਜ਼ਿਆਦਾ ਗੰਦ ਮੈਂ ਦੇਖ ਕੇ ਆਇਆ ਉੱਥੇ, ਮੈਂ ਪੂਰਾ ਕਵਰ ਕਰਕੇ ਆਇਆ।
ਕੋਈ ਗੱਲ ਨਹੀਂ, ਇੰਨਾ ਕੁ ਤੇ ਫਿਰ ਹੁੰਦਾ ਹੀ ਆ।
ਤੁਸੀਂ ਉਹਨਾਂ ਨੂੰ ਪੱਧਰੀ ਜਗ੍ਹਾ ਕਰ ਬਿਠਾ ਦਿਓ ਬੱਚਿਆਂ ਨੂੰ, ਉੱਥੇ ਕਿਉਂ ਬਿਠਾਤਾ ਗੰਦ ਚ ਨੀਚੇ?
ਨਹੀਂ, ਸਾਫ਼ ਹੈ ਜੀ।
ਨਹੀਂ, ਗੱਲ ਗੱਲ ਸੁਣੋ, ਟੀਚਰ ਬਿਠਾਉਂਦੇ ਹੁਣ ਮੇਰੀਆਂ ਕਿਤੇ ਇੰਨਾ ਥੋੜਾ ਅੱਗੇ ਪਿੱਛੇ ਮੈਂ ਇਹੀ ਦੇਖਦੀ ਰਹਿੰਦੀ ਆ, ਕਿਤੇ ਇਗਨੋਰ ਵੀ ਹੋ ਹੀ ਜਾਂਦਾ।
ਨਹੀਂ, ਤੁਸੀਂ ਇੰਚਾਰਜ ਹੋ ਮੈਮ, ਤੁਸੀਂ ਇੰਚਾਰਜ ਹੋ, ਤੁਸੀਂ ਦੇਖਣਾ ਹੈ।
ਨਹੀਂ, ਉਹ ਤੇ ਦੇਖੀਦਾ ਹੀ ਆ, ਹੁਣ ਮਾੜਾ ਮੋਟਾ ਹੋ ਹੀ ਜਾਂਦਾ, ਐਸੀ ਵੀ ਕਿਹੜੀ ਗੱਲ ਹੈਗੀ ਆ।
ਸਰਦੀਆਂ 'ਚ ਫਿਰ ਜਦੋਂ ਕੰਬਾਈਨ ਕਲਾਸ ਹੋਏ, ਧੁੱਪੇ ਬਿਠਾਉਣੇ ਪੈਂਦੇ, ਨਾਲੇ ਇੱਕ ਕਮਰੇ 'ਚ ਆਉਂਦੇ ਨਹੀਂ ਨਾ ਬੱਚੇ।
ਟਾਟ ਦੀ ਤੇ ਸਾਡੇ ਕੋਲ ਡੈਸਕ ਸਫੀਸ਼ੀਐਂਟ ਆ, ਸਾਡੇ ਕੋਲ ਤੇ ਲੋਕ ਉਧਾਰੇ ਲੈ ਕੇ ਜਾਂਦੇ ਆ। ਪਿਛਲੀ ਵਾਰੀ ਪਨਿਆੜ ਸੈਂਟਰ ਬਣਿਆ, ਸਾਡੇ ਕੋਲ ਡੈਸਕ ਉਧਾਰੇ ਲੈ ਕੇ ਗਏ।
ਪਰ ਜਿੱਥੇ ਬੱਚੇ ਮੈਮ ਬੈਠੇ ਤੇ ਬੱਚੇ ਖੁਦ ਬੋਲੇ ਆ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ। ਤੁਸੀਂ ਦੇਖਿਆ ਖੁਦ ਜਾ ਕੇ ਦੇਖੋ ਉੱਥੇ ਵੀ ਕਿੰਨੀ ਅਸਲੇ ਮਾੜੀ ਹਾਲਤ ਹੈ। ਬੱਚਿਆਂ ਨੂੰ ਸਾਫ਼ ਸੁਥਰੀ ਜਗ੍ਹਾ ਬਿਠਾ ਦੇਣਾ ਚਾਹੀਦਾ।
ਮਾੜੀ ਆ ਮੇਰੇ ਹਿਸਾਬ ਨਾਲ ਤੇ ਵੀ ਸਾਫ਼ ਹੈਗਾ ਵਾ, ਕੋਈ ਨਹੀਂ ਆ, ਘਾਹ ਘੂ ਗਿਆ ਦਾ, ਕੋਈ ਐਡੀ ਮਾੜੀ ਗੱਲ ਨਹੀਂ ਹੈਗੀ।
ਇਸ ਖਬਰ ਨੂੰ ਲੈ ਕੇ ਜਦੋਂ ਸਾਡੀ ਟੀਮ ਵੱਲੋਂ ਹਲਕੇ ਦੇ ਸੂਝਵਾਨ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ ਜੋ ਸਕੂਲ ਪ੍ਰਬੰਧਕਾਂ ਵੱਲੋਂ ਲੜਕੀਆਂ ਨੂੰ ਭਾਰੀ ਠੰਡ ਦੇ ਬਾਵਜੂਦ ਜ਼ਮੀਨ ਤੇ ਬਿਠਾਇਆ ਜਾ ਰਿਹਾ ਹੈ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹੋ ਜਿਹੇ ਸਕੂਲਾਂ ਤੇ ਨਕੇਲ ਕੱਸੀ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਤੁਹਾਡਾ ਆਪਣਾ chairman Jimmy Brar, Scheduled Caste Scheduled Tribe, district Gurdaspur, Congress committee. ਮੇਰੇ ਧਿਆਨ ਵਿੱਚ ਇੱਕ ਮਸਲਾ ਆਇਆ। ਸਾਡੇ dinanagar ਚੌਧਰੀ, ਸਵਰਗੀ ਚੌਧਰੀ ਜੈਮਣੀ ਕੰਨਿਆ ਸਕੂਲ ਆ ਸਾਡੇ ਇੱਥੇ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਆ ਗਰਲ। ਉੱਥੇ ਤਕਰੀਬਨ ਜਿੰਨੀਆਂ ਲੜਕੀਆਂ, ਉਹ ਮੰਨ ਲਓ ਥੱਲੇ ਸਲਾਬ ਹੈ, ਉੱਥੇ ਵਿਚਾਰੀਆਂ ਘਾਹ ਦੇ ਉੱਤੇ ਬੈਠੀਆਂ। ਬੜਾ ਦੁੱਖ ਲੱਗਾ। ਮੈਂ ਮੀਡੀਆ ਦੇ ਮੇਰੇ ਕੋਲ ਆਏ ਸੀ ਸਾਰੇ ਇਕੱਠੇ ਹੋ ਕੇ, ਦਿਖਾਇਆ ਉਹਨਾਂ ਨੇ, ਉੱਥੇ ਨੇ ਸਨੈਪ ਵਗੈਰਾ ਸਾਰੀਆਂ ਦਿਖਾਈਆਂ। ਉਹਨਾਂ ਕਿਹਾ, ਦੇਖੋ ਬਰਾੜ ਸਾਹਿਬ, ਇਹ ਕਿੰਨੀ ਮਾੜੀ ਹਾਲਾਤ ਹੈ, ਕਿੰਨਾ ਘਾਹ ਹੈ ਜਿੱਥੇ ਲੜਕੀਆਂ ਬੈਠੀਆਂ, ਨਾ ਕੋਈ ਟਾਟ ਹੈ, ਨਾ ਕੋਈ ਡੈਕਸ ਹੈ। ਮੈਨੂੰ ਸਮਝ ਨਹੀਂ ਆਈ।
ਕਰੋੜਾਂ ਰੁਪਈਆ ਕੈਪਟਨ ਸਰਕਾਰ ਨੇ ਦਿੱਤਾ ਸਕੂਲਾਂ ਨੂੰ ਅਪ ਕਰਾਉਣ ਲਈ, ਬੜਾ ਬੜਾ ਵਧੀਆ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਹਰ ਤਰ੍ਹਾਂ ਦਾ ਮੰਨ ਲਓ ਸੁਵਿਧਾ ਦਿੱਤੀ ਹੈ ਸਕੂਲਾਂ ਦੇ ਵਿੱਚ ਸਾਡੀ ਸਰਕਾਰ ਨੇ। ਪਰ ਫਿਰ ਵੀ ਜਿਹੜਾ ਸਕੂਲ ਦੀ ਜਿਹੜਾ ਆਪਣਾ ਮੈਨੇਜਮੈਂਟ ਕਮੇਟੀ ਹੈ, ਪ੍ਰਿੰਸੀਪਲ ਸਾਹਿਬ ਹੈ, ਸੁਪਰਡੈਂਟ ਹੈ, ਜਿੰਨੇ ਵੀ ਹੈਗੇ ਆ, ਉਹਨਾਂ ਦਾ ਵੀ ਫਰਜ਼ ਬਣਦਾ ਇਹਨਾਂ ਦਾ ਖਿਆਲ ਰੱਖਣਾ। ਇਹ ਛੋਟੀ ਛੋਟੀਆਂ ਬੱਚੀਆਂ ਇੰਨੀ ਇੰਨੀ ਦੂਰੋਂ ਆਉਂਦੀਆਂ ਸਵੇਰੇ ਸਵੇਰ ਦੇ ਟਾਈਮ, ਠੰਡ ਬਹੁਤ ਹੈ। ਇਹ ਜਦੋਂ ਆਪਾਂ ਦੇਖਿਆ ਮੇਰੇ ਤੇ ਰੂਹ ਕੰਬ ਗਈ, ਥੱਲੇ ਬਿਲਕੁਲ ਘਾਹ ਆ ਜਿੱਥੇ ਉੱਥੇ ਬੈਠੀਆਂ ਤਰੇਲ ਦੇ ਵਿੱਚ, ਤੇ ਦੱਸੋ ਇਨਸਾਨੀਅਤ ਕੋਈ ਹੈ? ਮੈਂ ਸਵੇਰੇ DO ਸਾਹਿਬ ਨਾਲ ਗੱਲ ਕਰਕੇ ਇਹ ਗੱਲ ਕਰੂੰਗਾ ਵੀ ਦੇਖੋ ਜੀ, ਇੱਕ ਵਾਰੀ ਇਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ, ਦੇਖਣਾ ਚਾਹੀਦਾ ਵੀ ਦੇਖੋ ਜਦੋਂ ਸਾਡੀ ਸਰਕਾਰ ਇੰਨੇ ਰੁਪਈਏ ਦੇ ਰਹੀ ਹੈ, ਕੈਪਟਨ ਸਰਕਾਰ ਇੰਨਾ ਰੁਪਈਆ ਦੇ ਰਹੀ ਹੈ, ਕਰੋੜਾਂ ਰੁਪਈਏ ਦੇ ਰਹੀ ਹੈ, ਫਿਰ ਸਕੂਲਾਂ ਦੀ ਇੰਨੀ ਮਾੜੀ ਹਾਲਾਤ ਹੈ। ਖਾਸ ਕਰਕੇ ਮੈਂ ਪ੍ਰਿੰਸੀਪਲ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਹਾਡਾ ਜਿਹੜੀ ਆਪਣੀ ਡਿਊਟੀ ਉਹਨੂੰ ਨਿਭਾਓ ਸਹੀ ਤਰੀਕੇ ਨਾਲ। ਇਸ ਤਰ੍ਹਾਂ ਨਾ ਕਰੋ ਵੀ ਉਂਝ ਨਾ ਸਾਨੂੰ ਕੋਈ ਠੋਸ ਕਦਮ ਉਠਾਉਣਾ ਪਵੇ। ਅਸੀਂ ਇਕੱਠੇ ਹੋ ਕੇ ਸਾਰੇ ਦੇਖਾਂਗੇ, ਸਾਡਾ ਸਕੂਲ ਹੈ, ਸਾਡੇ ਹਲਕੇ ਦੀਆਂ ਕੁੜੀਆਂ, ਸਾਡੀਆਂ ਬੇਟੀਆਂ, ਕਾਹਦੇ ਲਈ ਉਹਨਾਂ ਨੂੰ ਉੱਥੇ ਭਾਲਣਾ ਕੀ ਤੁਰ। ਇਹ ਗੱਲ ਕਹਿਣਾ ਚਾਹੁੰਦਾ ਵੀ ਮੈਂ ਦੇਖਿਆ ਉੱਥੇ ਇੰਨੀ ਮਾੜੀ ਹਾਲਾਤ ਹੈ ਵੀ ਜੇ ਬੱਚਿਆਂ ਦਾ ਕੁਝ ਹੋ ਜਾਂਦਾ, ਉੱਥੇ ਜਿਹੜੇ ਬੱਚੇ ਪੜ੍ਹਦੇ ਆ government senior girl secondary school, ਉੱਥੇ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਜਿਹੜੇ ਸਰਮਾਇਆਦਾਰ ਲੋਕਾਂ ਦੇ ਬੱਚੇ ਆ ਉਹਦੇ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਕਾਲਜਾਂ ਵਿੱਚ ਪੜ੍ਹਦੇ ਆ। ਇਹ ਸਾਡੇ ਬੱਚੇ ਆ, ਜੇ ਇਹਨਾਂ ਨੂੰ ਕੁਝ ਹੋ ਜਾਂਦਾ ਉਹਦੇ ਜ਼ਿੰਮੇਵਾਰ ਕੌਣ ਆ? ਮੈਂ ਪੁੱਛਣਾ ਚਾਹੁੰਦਾ ਵੀ ਉਹਦਾ ਜ਼ਿੰਮੇਵਾਰ ਕੌਣ ਆ? ਮੈਂ ਜਲਦੀ ਹੀ ਇੱਕ ਦੋ ਦਿਨ ਦੇ ਵਿੱਚ DO ਸਾਹਿਬ ਨਾਲ ਮੀਟਿੰਗ ਕਰਕੇ ਆਪਾਂ ਮਿਲਦੇ ਆ ਉਹਨਾਂ ਨੂੰ, ਫਿਰ ਮੰਤਰੀ ਸਾਹਿਬ ਦੇ ਨਾਲੇ 'ਚ ਲਿਆਵਾਂਗੇ ਵੀ ਇਹ ਗੱਲ ਥੋੜ੍ਹੀ ਹੈ। ਸਕੂਲ ਸਾਡਾ, ਸਾਡੇ ਏਰੀਆ ਸਕੂਲ, ਸਾਰੀ ਸੁਵਿਧਾਵਾਂ, ਕਰੋੜਾਂ ਰੁਪਏ ਕੈਪਟਨ ਸਾਹਿਬ ਨੇ ਦਿੱਤੇ ਆ ਪੰਜਾਬ, ਪਰ ਫਿਰ ਇਹ ਬੱਚੇ ਸਾਡੇ ਜਿਹੜੇ ਉਹ ਗਿੱਲੀ ਜਗ੍ਹਾ ਤੇ ਸਲਾਬੇ ਤੇ ਬਹਿ ਰਹੇ ਆ।
ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਥਾਂ ਥਾਂ 'ਤੇ ਘੁੰਮਣ ਦੇ ਬਾਵਜੂਦ ਹਰ ਇੱਕ ਸਕੂਲ ਦੇ ਵਿੱਚ ਦੇਖਿਆ, ਤਕਰੀਬਨ ਹਰ ਇੱਕ ਦੀ ਜਿਹੜੀ ਹੈ ਇਹ ਦੁਰਦਸ਼ਾ ਹੈ ਕਿ ਸਰਕਾਰ ਇਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਜਿਵੇਂ ਕਿ ਮਿਸਾਲ ਦੇ ਤੌਰ ਦੇ ਉੱਤੇ ਚੌਧਰੀ ਜੈਮੁਨੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ dinanagar ਵਿਖੇ ਜਿਹੜੇ ਬੱਚੇ ਨੇ ਇੰਨੀ ਠੰਡ ਦੇ ਬਾਵਜੂਦ ਜਿਹੜੇ ਆ ਉਹ ਘਾਹ ਦੇ ਉੱਤੇ ਬੈਠੇ ਹੋਏ ਨੇ, ਲਾਗੇ ਉਹਨਾਂ ਦੇ ਗੰਦ ਪਿਆ ਹੋਇਆ, ਲਿਫਾਫੇ ਖਿਲਰੇ ਹੋਏ ਨੇ, ਬੁਰੀ ਹਾਲਤ ਹੈ ਅਤੇ ਬੱਚੇ ਜਿਹੜੇ ਆ ਉਹ ਠੁਰ ਠੁਰ ਕਰ ਰਹੇ ਨੇ। ਅਗਰ ਜੇ ਬੱਚੇ ਬਿਮਾਰ ਹੋ ਜਾਣ ਤਾਂ ਇਹਨਾਂ ਨੂੰ ਕੌਣ ਸਾਂਭਣ ਵਾਲਾ ਹੈ? ਇਹ ਸਰਕਾਰ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਇਹਨਾਂ ਦੇ ਡੈਕਸ ਜਾਂ ਇਹਨਾਂ ਦੇ ਟਾਟ, ਕੋਈ ਨਾ ਕੋਈ ਇਹਨਾਂ ਦਾ ਬਹਿਣ ਦਾ ਬੰਦੋਬਸਤ ਹੋਣਾ ਚਾਹੀਦਾ। ਅਤੇ ਅਸੀਂ ਵਾਰ-ਵਾਰ ਸਰਕਾਰ ਕੋਲ ਅਪੀਲ ਕਰਦੇ ਹਾਂ ਕਿ ਅਗਰ ਜੇ ਇਹਨਾਂ ਦੇ ਸੀਨੀਅਰ ਅਫਸਰਾਂ ਨੂੰ ਪੁੱਛਿਆ ਜਾਂਦਾ ਹੈ, ਜਿਵੇਂ ਕਿ ਪ੍ਰਿੰਸੀਪਲ, ਅਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਜਿੰਨੀ ਸਾਡੇ ਸਕੂਲ ਦੇ ਵਿੱਚ ਸਫਾਈ ਹੋ ਰਹੀ ਹੈ ਜਾਂ ਸਫਾਈ ਹੈਗੀ ਹੈ ਜਾਂ ਬੱਚੇ ਜਿਹੜੇ ਆ ਆਪਣੀ ਲੋੜ ਤੋਂ ਵੱਧ ਜਿਹੜੇ ਆ ਉਹ ਪਿਆਰ ਨਾਲ ਰੱਖ ਰਹੇ ਆ, ਇਹ ਬਿਲਕੁਲ ਸਰਾਸਰ ਗਲਤ ਹੈ। ਇਸ ਕਰਕੇ ਮੈਂ ਪੰਜਾਬ ਸਰਕਾਰ ਕੋਲ ਅਪੀਲ ਕਰਦਾ, ਸੀਨੀਅਰ ਸੈਕੰਡਰੀ ਸਕੂਲ ਲੜਕੀਆਂ dinanagar ਇਹਦੀ ਹਾਲਤ ਵੇਖੀ ਜਾਵੇ ਅਤੇ ਇਹਦੇ 'ਤੇ ਕਾਨੂੰਨੀ ਕਾਰਵਾਈ ਕਰਕੇ ਅਤੇ ਇਹਨਾਂ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ।
ਜਦੋਂ ਹੀ ਮੀਡੀਆ ਦਾ ਧਿਆਨ ਇਸ ਸਕੂਲ ਵੱਲ ਪਿਆ ਤਾਂ ਕੁਝ ਸਵਾਲ ਜ਼ਰੂਰ ਉੱਠਦੇ ਨੇ।
ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਸਰਕਾਰਾਂ ਸਕੂਲਾਂ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਹਨ, ਤਾਂ ਫਿਰ ਸਕੂਲ ਪ੍ਰਬੰਧਕਾਂ ਵੱਲੋਂ ਕਿਉਂ ਨਹੀਂ ਇਹਨਾਂ ਨੂੰ ਲਾਗੂ ਕੀਤਾ ਜਾਂਦਾ? ਹੁਣ ਇੱਥੇ ਵਿਚਾਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਜੇਕਰ ਬਾਹਰ ਦੇ ਲੋਕ ਡੈਸਕ ਉਧਾਰ ਮੰਗ ਕੇ ਖੜਦੇ ਹਨ, ਤਾਂ ਇਸ ਸਕੂਲ ਦੀਆਂ ਵਿਦਿਆਰਥਣਾਂ ਜ਼ਮੀਨ ਤੇ ਕਿਉਂ ਬੈਠਦੀਆਂ ਹਨ? ਜੇਕਰ ਪ੍ਰਿੰਸੀਪਲ ਦੇ ਬੱਚੇ ਵੀ ਇਸ ਸਕੂਲ ਵਿੱਚ ਪੜ੍ਹਦੇ ਹੁੰਦੇ, ਤਾਂ ਕੀ ਉਹ ਵੀ ਜ਼ਮੀਨ ਤੇ ਬੈਠ ਕੇ ਹੀ ਪੜ੍ਹਦੇ? ਇੱਥੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਜੇਕਰ ਇੰਨੇ ਘਾਹ ਫੂਸ 'ਤੇ ਬੈਠ ਕੇ ਪੜ੍ਹ ਰਹੀਆਂ ਵਿਦਿਆਰਥਣਾਂ ਨਾਲ ਕੋਈ ਵੀ ਘਟਨਾ ਵਾਪਰਦੀ ਹੈ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਨਿਊਜ਼ ਡੈਸਕ ਤੋਂ ਡਾਕਟਰ ਰਮੇਸ਼ ਰੰਗਲ ਦੀ ਰਿਪੋਰਟ, living punjab news, Dinanagar.